ਫਤਿਹ ਸਿੰਘ ਜੀ ਸਾਹਿਬ ਦੀ ਯਾਦ 'ਚ ਜਿਹੜਾ ਸ਼ਹੀਦੀ ਦਿਵਸ ਸੀ ਅੱਜ ਉਹਨਾਂ ਦਾ, ਅੱਜ ਇਹ ਉਹੀ ਦਿਨ ਹੈ ਜਿਸ ਦਿਨ ਸਾਡੇ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਜੀ ਨੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਇਸੀ ਦਿਨ ਉਹਨਾਂ ਨੂੰ ਸ਼ਹਾਦਤ ਸੁਣਾਈ ਗਈ ਸੀ। ਤੇ ਇਹ ਅੱਜ ਸਾਡੇ ਲੋਕਾਂ 'ਚ ਜਿਹੜੇ ਮੁਸਲਮਾਨ ਭਾਈਚਾਰਾ ਹੈ, ਇਹ ਸਾਰੇ ਮਿਲ ਕੇ, ਆਪਸੀ ਮਿਲ ਕੇ ਉਸੇ ਜਿਹੜੇ ਕੜੀ ਦੇ ਅੱਗੇ ਇਹ ਹਾਅ ਦਾ ਨਾਅਰਾ ਮਾਰ ਰਹੇ ਨੇ ਕਿ ਅੱਜ ਵੀ ਜਿਹੜੇ ਮੁਸਲਮਾਨ ਨੇ ਉਹ ਉਹਨਾਂ ਦੇ ਲਈ ਸਦਭਾਵਨਾ ਰੱਖਦੇ ਨੇ ਤੇ ਹਮੇਸ਼ਾ ਇਹ ਸਦਭਾਵਨਾ ਬਰਕਰਾਰ ਰਹੇਗੀ, ਕਿਉਂਕਿ ਉਹਨਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਸੀ ਔਰ ਇਹ ਜ਼ੁਲਮ ਦੇ ਜਿਹੜੀ ਖਿਲਾਫ ਆਵਾਜ਼ ਹੈ ਹਮੇਸ਼ਾ ਉਹ ਚੁੱਕੀ ਜਾਂਦੀ ਰਹੇਗੀ। ਔਰ ਇਸਲਾਮ ਵੀ ਇਸ ਚੀਜ਼ ਨੂੰ ਤਵੱਜੋ ਦਿੰਦਾ ਹੈ ਔਰ ਇਸਲਾਮ 'ਚ ਇਹ ਹੈ ਕਿ ਜੇ ਕਿਸੇ ਬੱਚੇ ਤੇ ਜ਼ੁਲਮ ਕੀਤਾ ਜਾਂਦਾ ਹੈ ਤਾਂ ਅਸੀਂ ਉਹਦੇ ਨਾਲ ਨਹੀਂ ਖੜ ਸਕਦੇ। ਉਹ ਮੁਸਲਮਾਨ ਹੋ ਹੀ ਨਹੀਂ ਸਕਦਾ ਜਿਹੜਾ ਕਿਸੇ ਦੇ ਭਰਾ ਜਾਂ ਬਾਪ ਦੇ ਲਈ ਸਜ਼ਾ ਉਹ ਬੱਚਿਆਂ ਨੂੰ ਦਿੱਤੀ ਜਾਵੇ।
ਮਲੇਰਕੋਟਲਾ ਦੀ ਪਵਿੱਤਰ ਧਰਤੀ, ਜਿੱਥੋਂ ਸਾਹਿਬਜ਼ਾਦਿਆਂ ਨੂੰ ਜਦੋਂ ਸਜ਼ਾਏ ਮੁਕੱਰਰ ਕਰਨ ਲੱਗੇ ਸੀ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਦੀ ਧਰਤੀ ਦੇ ਉੱਤੇ ਮੈਡਮ ਜ਼ਹਿਦਾ ਸੁਲੇਮਾਨ, ਜੋ ਸ਼੍ਰੋਮਣੀ ਅਕਾਲੀ ਦਲ ਦੀ ਰਹਿਨੁਮਾਈ ਕਰਦੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਦੋਸਤਾਨਾ ਸਬੰਧਾਂ ਦੇ ਤਹਿਤ, ਇੱਕ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਦੇ ਤਹਿਤ ਬਹੁਤ ਵੱਡੀ ਉਦਾਹਰਨ ਹੈ ਅੱਜ ਕਿ ਇਹਨਾਂ ਵੱਲੋਂ ਲੰਗਰ ਚਲਾਇਆ ਗਿਆ, ਚਾਹ ਦਾ, ਪਕੌੜਿਆਂ ਦਾ, ਬ੍ਰੈਡਾਂ ਦਾ। ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਲੋਕ ਆਏ ਨੇ। ਇਹ ਬਹੁਤ ਇਹਨਾਂ ਦਾ ਸ਼ਲਾਘਾਯੋਗ ਉਪਰਾਲਾ। ਇਹੋ ਜਿਹੇ ਜਿਹੜੇ ਲੀਡਰ ਨੇ, ਇਹਨਾਂ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਕੁਝ ਦਿਨ ਪਹਿਲਾਂ ਇਹਨਾਂ ਨੇ ਭਾਵੇਂ ਬਾਦਲ ਸਾਹਿਬ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਾਇਆ ਸੀ, ਜਿਹੜਾ ਇੱਕ ਵਿਲੱਖਣ ਕੰਮ ਸੀਗਾ। ਅੱਜ ਵੀ ਇਹਨਾਂ ਨੇ ਵਿਲੱਖਣ ਸ਼ਖਸੀਅਤ ਦੇ ਤੌਰ ਤੇ ਕੰਮ ਕੀਤਾ। ਅਸੀਂ ਮੈਡਮ ਜ਼ਹਿਦਾ ਸੁਲੇਮਾਨ ਨਾਲ ਹਮੇਸ਼ਾ ਨਾਲ ਆ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ, ਇਲਾਕੇ ਦੀ ਰਹਿਨੁਮਾਈ ਕਰਦੇ ਨੇ। ਪਾਰਟੀ ਨੂੰ ਵੀ ਚਾਹੀਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਉਣ ਵਾਲੇ ਸਮੇਂ ਭਵਿੱਖ ਦਾ ਸਾਡਾ ਇੱਥੋਂ ਦੀ ਅਗਵਾਈ ਕਰਤਾ ਬਣਾਇਆ ਜਾਵੇ।
ਦਾਦੀ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਲਗਾਇਆ ਗਿਆ। ਸਾਡੀ ਵਰਗੀ ਜਿਹੜੀ ਪੀੜ੍ਹੀ ਹੈ, ਜਿਹੜੀ ਕਿਤਾਬਾਂ ਨਾਲ ਇੰਨਾ ਨਹੀਂ ਜੁੜੀ ਹੁੰਦੀ, ਇਹ ਜਿਹੜੇ ਲੰਗਰ ਨੇ, ਇਹਨਾਂ ਨਾਲ ਆਪਾਂ ਯਾਦ ਰੱਖ ਸਕਦੇ ਹਾਂ। ਸਾਡੇ ਵਰਗੇ ਹੋਰ ਵੀ ਜਵਾਕ ਆਉਂਦੇ ਨੇ, ਹੋਰ ਛੋਟੇ ਬੱਚੇ ਆਉਂਦੇ ਨੇ, 5-5, 10-10 ਸਾਲਾਂ ਦੇ, ਉਹ ਪੁੱਛਦੇ ਨੇ ਵੀ ਕਿਉਂ ਇਹ ਲੰਗਰ ਲਗਾਇਆ ਗਿਆ। ਇਹਦੇ ਕਰਕੇ ਆਪਾਂ ਜਿਹੜੇ ਆਪਣੇ ਪੁਰਾਣੇ ਜਿਹੜੇ ਵੀਰ ਸੀਗੇ ਜਾਂ ਆਪਣੀ ਜਿਹੜੀ ਹਿਸਟਰੀ ਸੀ, ਉਹਦੇ ਨਾਲ ਆਪਾਂ ਰੂਬਰੂ ਰਹਿੰਦੇ ਹਾਂ, ਆਪਾਂ ਉਹਨੂੰ ਯਾਦ ਰੱਖਦੇ ਹਾਂ, ਠੀਕ ਹੈ, ਔਰ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਾਂ ਕਿੱਥੋਂ ਉੱਠੇ ਹੋਏ ਹਾਂ, ਕਿ ਕੀ ਆਪਣੀ ਵਿਚਾਰਧਾਰਾ ਹੋਣੀ ਚਾਹੀਦੀ ਹੈ। ਦੂਸਰਾ, ਜਿਹੜਾ ਮਲੇਰਕੋਟਲੇ ਦੇ ਵਿੱਚ ਇਹ ਲੰਗਰ ਲਗਾਇਆ ਗਿਆ, ਇਹ ਸਿਰਫ ਆਪਣੇ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਕਾਇਮ ਕਰਨ ਵਾਸਤੇ ਹੀ ਇਹ ਲੰਗਰ ਲਗਾਇਆ ਗਿਆ।